ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ story ਦੇ ਵਿੱਚ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਬਹੁਤ ਵੱਡਾ ਡੇਰਾ ਸੀ। ਉੱਥੇ ਇੱਕ ਬਹੁਤ ਹੀ ਵਧੀਆ ਮਤਲਬ ਕਿ ਫਕੀਰ ਰਹਿੰਦਾ ਸੀਗਾ, ਸਾਧੂ ਰਹਿੰਦਾ ਸੀਗਾ। ਉਸ ਜਗ੍ਹਾ ਤੇ ਬਹੁਤ ਹੀ ਸ਼ਰਧਾਲੂ ਸੇਵਾ ਕਰਨ ਦੇ ਲਈ ਆਉਂਦੇ ਸੀਗੇ ਉਹ ਫਕੀਰ ਦੀ, ਤੇ ਆਪਣੀ ਸ਼ਰਧਾ ਦੇ ਅਨੁਸਾਰ ਉਹਨੂੰ ਭੇਟਾ ਚੜ੍ਹਾ ਕੇ ਤੇ ਵਾਪਸ ਚਲੇ ਜਾਂਦੇ ਸੀ। ਕਾਫੀ ਜ਼ਿਆਦਾ ਸ਼ਰਧਾਲੂ ਉਸ ਜਗ੍ਹਾ ਤੇ ਆਉਂਦੇ ਸੀ। ਤਾਂ ਉਹਨਾਂ ਦੇ ਵਿੱਚੋਂ ਇੱਕ ਕੱਪੜੇ ਵੇਚਣ ਵਾਲਾ ਵੀ ਆਉਂਦਾ ਸੀਗਾ, ਜੋ ਸਵੇਰ ਦੇ ਟਾਈਮ ਆਉਂਦਾ ਸੀਗਾ ਤਾਂ ਉਹ ਫਕੀਰ ਦੀ ਸੇਵਾ ਟਹਿਲ ਕਰਦਾ ਸੀ, ਉਹਦੀਆਂ ਲੱਤਾਂ ਬਾਹਾਂ ਘੁੱਟਦਾ ਸੀ। ਤਾਂ ਉਸ ਤੋਂ ਬਾਅਦ ਉਹ ਆਪਣੇ ਕੰਮ ਦੇ ਲਈ ਡੱਗੀ ਨੂੰ ਚੁੱਕ ਕੇ, ਜੋ ਪੋਟਲੀ ਹੁੰਦੀ ਸੀ ਉਹਦੇ ਕੋਲ ਕੱਪੜਿਆਂ ਵਾਲੀ, ਉਹਨੂੰ ਚੁੱਕ ਕੇ ਪੂਰੇ ਪਿੰਡ ਦੇ ਵਿੱਚ ਉਹ ਗੇੜਾ ਦਿੰਦਾ ਸੀ। ਤਾਂ ਸ਼ਾਮ ਦੇ ਟਾਈਮ ਉਹ ਫੇਰ ਉਸ ਜਗ੍ਹਾ ਤੇ ਆਉਂਦਾ ਸੀ, ਉਹ ਸਾਧੂ ਦੀ ਸੇਵਾ ਕਰਦਾ ਸੀ। ਤਾਂ ਕੁਛ ਦਿਨ ਇੱਦਾਂ ਹੀ ਚੱਲਦਾ ਰਿਹਾ। ਤਾਂ ਉਹ ਰੋਜ਼ ਦੀ ਤਰ੍ਹਾਂ ਉਹ ਜਿਹੜਾ ਆਦਮੀ ਹੁੰਦਾ ਉਹ ਆਉਂਦਾ ਸੀਗਾ, ਆਪਣੀ ਡੱਗੀ ਨੂੰ ਬਾਹਰ ਹੀ ਰੱਖ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਉਹ ਫਕੀਰ ਦੇ ਕੋਲੇ ਜਾਂਦਾ ਸੀ, ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਰਦਾ ਸੀਗਾ ਤੇ ਫਿਰ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਦਾ ਸੀ, ਲੱਤਾਂ ਬਾਹਾਂ ਘੁੱਟਦਾ ਸੀਗਾ। ਤਾਂ ਉਸ ਤੋਂ ਬਾਅਦ ਉਹ ਆਪਣੇ ਘਰ ਵਾਪਸ ਚਲਾ ਜਾਂਦਾ ਸੀ। ਤਾਂ ਕੁਝ ਦਿਨ ਇੱਦਾਂ ਹੀ ਚੱਲਦਾ ਰਿਹਾ। ਉਹ ਫਕੀਰ ਰੋਜ਼ ਇਸ ਗੱਲ ਨੂੰ ਨੋਟ ਕਰਦਾ ਸੀਗਾ। ਤਾਂ ਸਵੇਰੇ ਇਹ ਜਿਹੜਾ ਆਦਮੀ ਆਉਂਦਾ ਵਾ, ਇਹ ਕਾਫੀ ਚਹਿਕ ਰਿਹਾ ਹੁੰਦਾ, ਇਹਦਾ ਚਿਹਰਾ ਬਹੁਤ ਵਧੀਆ ਲੱਗ ਰਿਹਾ ਹੁੰਦਾ ਵਾ, ਹਨਾ, ਪੂਰਾ ਐਕਟਿਵ ਜਿਵੇਂ ਆਪਾਂ ਕਹਿ ਦਿੰਦੇ ਹਾਂ। ਤੇ ਜਦੋਂ ਇਹ ਸ਼ਾਮ ਨੂੰ ਵਾਪਸ ਆਉਂਦਾ ਵਾ ਤਾਂ ਉਦੋਂ ਇਹਦਾ ਜਿਹੜਾ ਚਿਹਰਾ ਪੂਰਾ ਮੁਰਝਾਇਆ ਪਿਆ ਹੁੰਦਾ, ਕਾਫੀ ਇਹ ਥੱਕਿਆ ਜਿਹਾ ਲੱਗ ਰਿਹਾ ਹੁੰਦਾ ਵਾ। ਤਾਂ ਇੱਕ ਦਿਨ ਉਹ ਜਿਹੜਾ ਫਕੀਰ ਹੁੰਦਾ ਉਹ ਇਨਸਾਨ ਨੂੰ ਪੁੱਛ ਲੈਂਦਾ ਕਿ ਜਦੋਂ ਤੂੰ ਸ਼ਾਮ ਨੂੰ ਵਾਪਸ ਆਉਂਦਾ ਵਾ, ਵੀ ਜਦੋਂ ਤੂੰ ਦੁਬਾਰਾ ਆਉਂਦਾ ਵਾ, ਤਾਂ ਉਦੋਂ ਤੇਰਾ ਜਿਹੜਾ ਚਿਹਰਾ ਹੁੰਦਾ ਕਾਫੀ ਮੁਰਝਾਇਆ ਹੁੰਦਾ, ਥੱਕਿਆ ਹੁੰਦਾ। ਤਾਂ ਉਹ ਕਹਿੰਦਾ ਵੀ ਤੂੰ ਕੀ ਕੰਮ ਕਰਦਾ? ਤਾਂ ਉਹ ਆਦਮੀ ਉਹਨੂੰ ਦੱਸਦਾ ਕਿ ਫਕਰ ਜੀ, ਮੈਂ ਤਾਂ ਨਾ ਕੱਪੜੇ ਵੇਚਣ ਦਾ ਕੰਮ ਕਰਦਾ ਵਾਂ, ਵੀ ਇਹ ਪੋਟਲੀ ਦੇ ਵਿੱਚ ਮੇਰੇ ਕੋਲ ਕੱਪੜੇ ਬੰਨੇ ਹੁੰਦੇ ਆ, ਸੁਬਾਹ ਮੈਂ ਤੁਹਾਡੇ ਕੋਲੇ ਆਉਂਦਾ ਵਾਂ, ਤੁਹਾਡੀ ਸੇਵਾ ਕਰਦਾ ਵਾਂ, ਇਸ ਜਗ੍ਹਾ ਨੂੰ ਮੱਥਾ ਟੇਕਦਾ ਵਾਂ, ਤਾਂ ਉਸ ਤੋਂ ਬਾਅਦ ਆਪਣੀ ਪੋਟਲੀ ਨੂੰ ਆਪਣੇ ਮੋਢਿਆਂ ਤੇ ਟੰਗ ਕੇ ਸਾਰੇ ਪਿੰਡ ਦੇ ਵਿੱਚ, ਸਾਰੀ ਗਲੀ ਗਲੀ ਦੇ ਵਿੱਚ ਹੋਕਾ ਦੇ ਕੇ ਆਪਣਾ ਕੰਮ ਕਰਦਾ ਵਾਂ। ਤਾਂ ਉਹ ਫਿਰ ਜਦੋਂ ਫਕੀਰ ਨੂੰ ਉਹਦੇ ਤੇ ਤਰਸ ਆਉਂਦਾ ਵਾ ਤੇ ਉਹ ਆਪਦੇ ਮਤਲਬ ਕਿ ਡੂੰਘੀ ਸੋਚ ਦੇ ਵਿੱਚ ਚਲਾ ਜਾਂਦਾ ਵਾ। ਤਾਂ ਉਹ ਸੋਚਦਾ ਵਾ, ਰੱਬ ਵੱਲ ਧਿਆਨ ਕਰਦਾ ਵੀ ਮੈਂ ਇਹਦੀ ਕੀ ਮਦਦ ਕਰ ਸਕਦਾ। ਤਾਂ ਉਹਨੂੰ ਇੱਕਦਮ ਉਹਦੇ ਦਿਮਾਗ 'ਚ ਆਉਂਦੀ ਵੀ ਮੈਂ ਇਹਦੀ ਕੋਈ ਨਾ ਕੋਈ ਐਸੀ ਹੈਲਪ ਕਰਾਂ ਜਿਹਦੇ ਨਾਲ ਇਹਨੂੰ ਬਹੁਤ ਜ਼ਿਆਦਾ ਮਦਦ ਮਿਲੇ ਤੇ ਇਹ ਮਤਲਬ ਕਿ ਇਹ ਜਿਹੜੀ ਸ਼ਾਮ ਵਾਲੀ ਥਕਾਵਟ ਇਹਦੇ ਚਿਹਰੇ ਦੀ ਉਹ ਮੈਨੂੰ ਦੁਬਾਰਾ ਦੇਖਣ ਨੂੰ ਨਾ ਮਿਲੇ। ਤਾਂ ਉਸ ਤੋਂ ਬਾਅਦ ਉਹ ਇੱਦਾਂ ਹੀ ਕਰਦਾ, ਉਹਦੇ ਕੋਲ ਇੱਕ ਗਧਾ ਹੁੰਦਾ ਵਾ ਤੇ ਉਹ ਗਧਾ ਉਸ ਇਨਸਾਨ ਨੂੰ ਜਿਹੜਾ ਫਕੀਰ ਉਹ ਦੇ ਦਿੰਦਾ ਤੇ ਉਹ ਕਹਿੰਦਾ ਵੀ ਤੂੰ ਇਹਨੂੰ ਆਪਦੇ ਅਨੁਸਾਰ ਤੂੰ ਇਸਤੇਮਾਲ ਕਰਕੇ ਵੇਖ ਲੈ ਵੀ ਜੇ ਤੇਰੇ ਇਹ ਕੋਈ ਕੰਮ ਆਉਂਦਾ ਵਾ। ਤਾਂ ਉਹ ਜਿਹੜਾ ਮਤਲਬ ਕਿ ਜਿਹੜਾ ਇਨਸਾਨ ਹੁੰਦਾ ਵਾ ਉਹ ਫੱਕਰ ਵੱਲੋਂ ਇੱਕ ਤੋਹਫਾ ਸਮਝ ਕੇ ਉਹਨੂੰ ਲੈ ਲੈਂਦਾ ਵਾ ਤਾਂ ਆਪਣੇ ਕੰਮ ਦੇ ਲਈ ਨਿਕਲ ਜਾਂਦਾ ਵਾ। ਤਾਂ ਜਦੋਂ ਉਹ ਜਗ੍ਹਾ ਤੋਂ ਨਿਕਲਦਾ ਵਾ ਤਾਂ ਜਿਹੜੀ ਉਹਦੀ ਭਾਰੀ ਸਾਰੀ ਪੋਟਲੀ ਹੁੰਦੀ, ਜਿਹੜੀ ਡੱਗੀ ਹੁੰਦੀ ਕੱਪੜਿਆਂ ਵਾਲੀ, ਉਹ ਗਧੇ ਦੇ ਉੱਤੇ ਰੱਖ ਦਿੰਦਾ। ਤਾਂ ਉਹ ਪਿੰਡ ਦੇ ਵਿੱਚ ਜਦੋਂ ਗੇੜਾ ਦਿੰਦਾ ਤਾਂ ਉਹਨੂੰ ਬਹੁਤ ਮਤਲਬ ਕਿ ਘੱਟ ਘੱਟ ਕੀ ਉਹਨੂੰ ਬਿਲਕੁਲ ਹੀ ਥਕਾਵਟ ਨਹੀਂ ਹੁੰਦੀ, ਕਿਉਂਕਿ ਕਿੱਥੇ ਉਹ ਡੱਗੀ ਨੂੰ ਚੱਕ ਕੇ ਮੋਢਿਆਂ ਦੇ ਉੱਤੇ ਟੰਗ ਕੇ ਗੇੜਾ ਦਿੰਦਾ ਸੀ, ਤਾਂ ਕਿੱਥੇ ਉਹ ਗਧੇ ਦੇ ਉੱਤੇ ਰੱਖ ਕੇ ਉਹਨੇ ਜਦੋਂ ਇੱਕ ਗੇੜਾ ਦਿੱਤਾ ਪੂਰੇ ਪਿੰਡ ਦਾ, ਉਹਨੂੰ ਕੋਈ ਥਕਾਵਟ ਨਹੀਂ ਹੋਈ। ਉਸ ਤੋਂ ਬਾਅਦ ਉਹ ਅਗਲੇ ਪਿੰਡ ਜਾਂਦਾ, ਅਗਲੇ ਪਿੰਡ ਵੀ ਉਹ ਮਤਲਬ ਕਿ ਉੱਦਾਂ ਹੀ ਐਕਟਿਵ ਰਹਿੰਦਾ ਪੂਰਾ। ਤੇ ਜਦੋਂ ਸ਼ਾਮ ਨੂੰ ਵਾਪਸ ਆਉਣ ਲੱਗ ਜਾਂਦਾ ਤਾਂ ਥੋੜ੍ਹਾ ਥੋੜ੍ਹਾ ਥੱਕਣ ਲੱਗਦਾ, ਤਾਂ ਆਪ ਵੀ ਉਹ ਗਧੇ ਦੇ ਉੱਤੇ ਚੜ੍ਹ ਕੇ ਬਹਿ ਜਾਂਦਾ, ਆਪਦੀ ਡੱਗੀ ਵੀ ਉਹ ਨਾਲ ਲੈ ਕੇ। ਤਾਂ ਸ਼ਾਮ ਨੂੰ ਜਦੋਂ ਉਹ ਫਕੀਰ ਦੇ ਕੋਲੇ ਵਾਪਸ ਆਉਂਦਾ ਤਾਂ ਫਿਰ ਉਹ ਫਕੀਰ ਉਹਦਾ ਚਿਹਰਾ ਦੇਖਦਾ ਵੀ ਪੂਰਾ ਉਹ ਐਕਟਿਵ ਹੁੰਦਾ ਵਾ, ਕੋਈ ਵੀ ਉਹਦੇ ਫੇਸ 'ਤੇ ਉਦਾਸੀ ਨਹੀਂ ਹੁੰਦੀ, ਕੋਈ ਵੀ ਉਹਦੇ ਫੇਸ 'ਤੇ ਥਕਾਵਟ ਨਹੀਂ ਹੁੰਦੀ। ਤਾਂ ਇੱਦਾਂ ਉਹ ਫਕੀਰ ਦਾ ਆ ਕੇ ਧੰਨਵਾਦ ਕਰਦਾ। ਉਹ ਕਹਿੰਦਾ ਵੀ ਫੱਕਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਗਧੇ ਨਾਲ ਮੇਰੀ ਬਹੁਤ ਹੀ ਜ਼ਿਆਦਾ ਮਦਦ ਹੋਈ ਆ ਤੇ ਮੇਰੀ ਕਮਾਈ ਦੇ ਵਿੱਚ ਵੀ ਵਾਧਾ ਹੋਇਆ ਵਾ, ਕਿਉਂਕਿ ਕਿੱਥੇ ਮੈਂ ਇੱਕ ਪਿੰਡ ਦੇ ਵਿੱਚ ਹੀ ਤੁਰ ਕੇ ਗੇੜਾ ਦੇ ਸਕਦਾ ਸੀ, ਤਾਂ ਹੁਣ ਇਹ ਗਧੇ ਵੱਲੋਂ ਮੈਨੂੰ ਇੰਨੀ ਮਦਦ ਹੋਈ, ਮੈਂ ਦੋ ਪਿੰਡ ਛੱਡ ਕੇ ਤਿੰਨ ਚਾਰ ਪਿੰਡ ਵੀ ਮੈਂ ਕਈ ਵਾਰੀ ਕੱਢ ਦਿੰਦਾ, ਵੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤਾਂ ਉਹ ਗਧਾ ਹੌਲੀ ਹੌਲੀ ਉਹਦਾ ਬਹੁਤ ਜ਼ਿਆਦਾ ਸਾਥ ਦੇਣ ਲੱਗਦਾ। ਕੁਛ ਕੁ ਟਾਈਮ ਨਿਕਲਦਾ ਵਾ ਤੇ ਜਿਹੜਾ ਉਹ ਗਧਾ ਵਾ ਉਸ ਇਨਸਾਨ ਨਾਲ ਬਹੁਤ ਜ਼ਿਆਦਾ ਘੁਲ ਮਿਲ ਜਾਂਦਾ, ਜਿਵੇਂ ਕਿ ਆਪਾਂ ਘਰੇ ਆਪਣੇ ਕੋਈ ਪਾਲਤੂ ਜਾਨਵਰ ਜਾਂ ਪੰਛੀ ਹੈ ਨਾ ਕੋਈ ਵੀ ਜਾਂ ਕੁੱਤਾ ਪਾਲ ਲੈਂਦੇ ਹਾਂ ਤਾਂ ਆਪਣਾ ਉਹਦੇ ਨਾਲ ਕਿੰਨਾ ਤੇ ਉਹ ਪੈ ਜਾਂਦਾ, ਤਾਂ ਉਵੇਂ ਹੀ ਉਹ ਗਧੇ ਨਾਲ, ਤੇ ਗਧਾ ਵੀ ਉਹਨੂੰ ਪਛਾਣਨ ਲੱਗ ਜਾਂਦਾ, ਤਾਂ ਉਹ ਇਨਸਾਨ ਵੀ ਉਹਦਾ ਬਹੁਤ ਜ਼ਿਆਦਾ ਤਿਉ ਕਰਨ ਲੱਗ ਜਾਂਦਾ। ਤਾਂ ਕਾਫੀ ਦਿਨ ਜਦੋਂ ਬੀਤਦੇ ਆ ਤਾਂ ਪਤਾ ਨਹੀਂ ਕਿਉਂ ਉਹਦੇ ਸਰੀਰ 'ਚ ਕੋਈ ਪ੍ਰੋਬਲਮ ਆਉਂਦੀ, ਉਹ ਗਧਾ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਬਿਮਾਰ ਰਹਿਣ ਲੱਗ ਜਾਂਦਾ। ਤਾਂ ਉਹ ਕਾਫੀ ਇਲਾਜ ਵੀ ਆਪਦੇ ਵੱਲੋਂ ਜਿੰਨਾ ਕੁ ਹੋ ਸਕਦਾ ਵਾ ਹੈ ਨਾ, ਉਹ ਗਧੇ ਦਾ ਇਲਾਜ ਵੀ ਕਰਾਉਂਦਾ ਵਾ, ਕਾਫੀ ਵੈਦਾਂ ਹਕੀਮਾਂ ਦੇ ਕੋਲ ਲੈ ਕੇ ਜਾਂਦਾ, ਤਾਂ ਉਹਦੀ ਜਿਹੜੀ ਬਿਮਾਰੀ ਹੁੰਦੀ ਉਹ ਪਕੜ ਨਹੀਂ ਆਉਂਦੀ ਉਹਦੇ ਹੈ ਨਾ ਵੀ ਇਹਨੂੰ ਕੀ ਪ੍ਰੋਬਲਮ ਆ। ਤਾਂ ਇੱਕ ਦਿਨ ਅਜਿਹਾ ਆਉਂਦਾ, ਉਹ ਜਿਹੜਾ ਗਧਾ ਮਰ ਜਾਂਦਾ ਵਾ। ਤਾਂ ਜਦੋਂ ਉਹ ਗਧਾ ਮਰ ਜਾਂਦਾ ਵਾ ਤਾਂ ਕਾਫੀ ਉਹ ਮਤਲਬ ਕਿ ਜਿਹੜਾ ਇਨਸਾਨ ਹੁੰਦਾ ਉਹ ਬਹੁਤ ਜ਼ਿਆਦਾ ਰੋਂਦਾ, ਕਿਉਂਕਿ ਉਹਦਾ ਉਹਦੇ ਨਾਲ ਪਿਆਰ ਬਹੁਤ ਜ਼ਿਆਦਾ ਪੈ ਚੁੱਕਿਆ ਹੁੰਦਾ। ਦੂਜੀ ਗੱਲ, ਉਹਦੇ ਬਿਜ਼ਨਸ ਦੇ ਵਿੱਚ ਉਹਨੇ ਵਾਧਾ ਕੀਤਾ ਹੁੰਦਾ, ਇਸ ਕਰਕੇ ਵੀ ਉਹਦਾ ਬਹੁਤ ਜ਼ਿਆਦਾ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਪਰਉਪਕਾਰੀ ਹੁੰਦਾ, ਵੀ ਉਹਦਾ ਅਹਿਸਾਨਮੰਦ ਹੁੰਦਾ ਵੀ ਇਹ ਗਧੇ ਨੇ ਮੇਰੇ 'ਤੇ ਬਹੁਤ ਜ਼ਿਆਦਾ ਅਹਿਸਾਨ ਕੀਤਾ, ਮੇਰੇ ਬਿਜ਼ਨਸ ਦੇ ਵਿੱਚ ਵੀ ਵਾਧਾ ਕੀਤਾ ਹੈ ਨਾ। ਤੇ ਜਦੋਂ ਉਹ ਮਰ ਜਾਂਦਾ, ਕਾਫੀ ਜ਼ਿਆਦਾ ਉਹਨੂੰ ਅਫਸੋਸ ਹੁੰਦਾ, ਰੋਂਦਾ ਵਾ। ਤਾਂ ਕਾਫੀ ਸੋਹਣੀ ਉਹ ਜਗ੍ਹਾ ਲੱਭਦਾ, ਸਾਫ਼ ਸੁਥਰੀ ਉਹ ਕੱਚੀ ਜਗ੍ਹਾ ਲੱਭਦਾ ਤੇ ਉਸ ਜਗ੍ਹਾ 'ਤੇ ਉਹ ਗਧੇ ਨੂੰ ਦਫਨਾ ਦਿੰਦਾ ਵਾ। ਤੇ ਜਦੋਂ ਉਸ ਗਧੇ ਨੂੰ ਉੱਥੇ ਦਫਨਾਉਂਦਾ ਵਾ ਤਾਂ ਉੱਥੇ ਬਹਿ ਕੇ ਵੀ ਉਹ ਕਾਫੀ ਜ਼ਿਆਦਾ ਰੋਂਦਾ, ਉਹ ਜਗ੍ਹਾ ਦੇ ਉੱਤੇ ਹੈ ਨਾ ਫੁੱਲ ਚੜਾਉਂਦਾ ਵਾ, ਕਿਉਂਕਿ ਉਹ ਉਹਨੂੰ ਪਿਆਰ ਬਹੁਤ ਜ਼ਿਆਦਾ ਕਰਦਾ ਹੁੰਦਾ ਵਾ। ਤੇ ਉੱਥੇ ਬੈਠ ਕੇ ਉਹ ਕਾਫੀ ਜ਼ਿਆਦਾ ਰੋ ਰਿਹਾ ਹੁੰਦਾ ਤੇ ਉਸ ਜਗ੍ਹਾ ਦੇ ਕੋਲੋਂ ਨਾ ਕੋਈ ਲੰਘ ਰਿਹਾ ਹੁੰਦਾ, ਕੋਈ ਰਾਹਗੀਰ ਲੰਘ ਰਿਹਾ ਹੁੰਦਾ, ਕੋਈ ਮੁਸਾਫਿਰ। ਤੇ ਉਹ ਸੋਚਦਾ ਆਪਦੇ ਦਿਮਾਗ 'ਚ, ਉਹ ਕਹਿੰਦਾ ਵੀ ਸ਼ਾਇਦ ਇੱਥੇ ਕੋਈ ਨਾ ਕਿਸੇ ਦੀ ਜਗ੍ਹਾ ਵਾ, ਵੀ ਕੋਈ ਗੁਰੂ ਪੀਰ ਦੀ ਜਗ੍ਹਾ ਵਾ, ਵੀ ਜਿਹੜਾ ਇਨਸਾਨ ਇੱਥੇ ਬੈਠ ਕੇ ਰੋ ਰਿਹਾ ਵਾ, ਜਾਂ ਤਾਂ ਇਹਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਤੇ ਜਾਂ ਇਹ ਜੋ ਚਾਹੁੰਦਾ ਸੀ ਉਹਨੂੰ ਮਿਲ ਚੁੱਕਿਆ ਵਾ ਤੇ ਉਹਦੀ ਖੁਸ਼ੀ ਦੇ ਆਂਸੂ ਆ, ਵੀ ਖੁਸ਼ੀ 'ਚ ਰੋ ਰਿਹਾ ਵਾ, ਵੀ ਕੋਈ ਤਾਂ ਗੱਲ ਹੈਗੀ। ਤੇ ਇੱਦਾਂ ਹੀ ਉਹ ਸੋਚਦਾ ਸੋਚਦਾ ਨਾਲੇ ਤਾਂ ਤੁਰਿਆ ਜਾਂਦਾ ਤੇ ਨਾਲੇ ਉਹ ਇਨਸਾਨ ਵੱਲ, ਉਹ ਜਗ੍ਹਾ ਦੇ ਵੱਲ ਵੇਖਦਾ ਜਾਂਦਾ ਜਿੱਥੇ ਉਹ ਗਧੇ ਨੂੰ ਦਫਨਾਇਆ ਹੁੰਦਾ। ਤਾਂ ਤੁਰਿਆ ਜਾਂਦਾ, ਆਪਦੀ ਵੀ ਕੋਈ ਉਹ ਸੁੱਖ ਸੁੱਖ ਜਾਂਦਾ ਵਾ। ਤੇ ਸੁੱਖ ਸੁੱਖਦਾ ਸੁੱਖਦਾ ਉਹ ਕਹਿੰਦਾ ਵੀ ਜੇ ਮੇਰੀ ਇਸ ਜਗ੍ਹਾ ਤੋਂ ਮੇਰੀ ਸੁੱਖ ਪੂਰੀ ਹੋ ਗਈ ਨਾ, ਤੇ ਮੈਂ ਪੂਰੇ ਗਾਜੇ ਵਾਜੇ ਦੇ ਨਾਲ ਜਿੰਨੀ ਕੁ ਮੇਥੋਂ ਭੇਟ ਹੋ ਸਕੀ ਮੈਂ ਇਸ ਜਗ੍ਹਾ 'ਤੇ ਚੜਾਊਂਗਾ। ਤੇ ਕੁਛ ਕੁ ਦਿਨ ਹੀ ਗੁਜ਼ਰਦੇ ਆ ਪਤਾ ਨਹੀਂ ਉਹਦੇ ਵਿਸ਼ਵਾਸ ਨੇ ਉਹਨੂੰ ਸਾਰਾ ਕੁਝ ਦਿੱਤਾ, ਹਨਾ। ਤੇ ਜਦੋਂ ਕੁਛ ਕੁ ਦਿਨ ਗੁਜ਼ਰਦੇ ਆ ਤਾਂ ਉਹ ਜਿਹੜਾ ਇਨਸਾਨ ਆਪਣੀ ਸੁੱਖਣਾ ਸੁੱਖ ਕੇ ਗਿਆ ਹੁੰਦਾ, ਕੁਝ ਕੁ ਦਿਨਾਂ ਵਿੱਚ ਉਹਦੀ ਸੁੱਖਣਾ ਪੂਰੀ ਹੋ ਜਾਂਦੀ ਆ। ਤੇ ਜਦੋਂ ਉਹਦੀ ਸੁੱਖਣਾ ਪੂਰੀ ਹੁੰਦੀ ਆ ਤਾਂ ਉਹ ਬਹੁਤ ਹੀ ਖੁਸ਼ੀ ਦੇ ਨਾਲ, ਬਹੁਤ ਹੀ ਗਾਜੇ ਵਾਜਿਆਂ ਦੇ ਨਾਲ ਜਿਹੜੀ ਉਹ ਗਧੇ ਦੀ ਜਗ੍ਹਾ ਹੁੰਦੀ ਉੱਥੇ ਆਉਂਦਾ ਵਾ। ਤੇ ਉਹ ਜਗ੍ਹਾ ਤੇ ਉਹ ਇਨਸਾਨ ਵੀ ਮੌਜੂਦ ਹੁੰਦਾ, ਕਿਉਂਕਿ ਉਹ ਡੇਲੀ ਦੀ ਤਰ੍ਹਾਂ ਉਸ ਜਗ੍ਹਾ ਤੇ ਉਹ ਗਧੇ ਨੂੰ ਮਿਲਣ ਵਾਸਤੇ ਆਉਂਦਾ ਵਾ, ਹਨਾ, ਕਿਉਂਕਿ ਉਹ ਸੋਚਦਾ ਹੁੰਦਾ ਵੀ ਉੱਥੇ ਉਹਦੀ ਜਾਂ ਰੂਹ ਹੈਗੀ ਆ ਜਾਂ ਕਿਵੇਂ ਵੀ ਉਹਦਾ ਕੋਈ ਕਨੈਕਸ਼ਨ ਹੁੰਦਾ। ਤੇ ਉਹ ਰੋਜ਼ ਹੀ ਉਸ ਜਗ੍ਹਾ ਤੇ ਆਉਂਦਾ, ਫੁੱਲ ਚੜਾਉਂਦਾ ਵਾ। ਤੇ ਜਦੋਂ ਉਹ ਇਨਸਾਨ ਜਿਹਦੀ ਸੁੱਖਣਾ ਪੂਰੀ ਹੋਈ ਹੁੰਦੀ, ਉਹ ਕਾਫੀ ਜ਼ਿਆਦਾ ਆਪਦੇ ਸਕੀ ਸੰਬੰਧੀ, ਆਪਦੇ ਮਿੱਤਰ, ਹਨਾ, ਲੈ ਕੇ ਉੱਥੇ ਗਾਜੇ ਵਾਜਿਆਂ ਦੇ ਨਾਲ ਆਉਂਦਾ ਵਾ, ਹਨਾ, ਉੱਥੇ ਫੁੱਲ ਭੇਟ ਕਰਦਾ ਵਾ, ਉੱਥੇ ਹਾਰ ਚੜਾਉਂਦਾ ਵਾ। ਉਹ ਜਗ੍ਹਾ ਜਿਹੜੀ ਕਬਰ ਬਣਾਈ ਹੁੰਦੀ ਆ, ਹਨਾ, ਉਹਦੇ ਤੇ ਕਾਫੀ ਜ਼ਿਆਦਾ ਜੋ ਵੀ ਉਹਦੇ ਮਨ ਦੀ ਸ਼ਰਧਾ ਹੁੰਦੀ ਆ, ਜੋ ਵੀ ਉਹ ਭੇਟਾ ਚੜਾਉਣਾ ਚਾਹੁੰਦਾ ਹੁੰਦਾ, ਉਹ ਦਿੰਦਾ। ਤੇ ਕੁਝ ਕੁ ਪੈਸੇ ਹੁੰਦੇ ਜਿਹੜੇ, ਤੇ ਉਹ ਜਿਹੜਾ ਉੱਥੇ ਭਾਈ ਹੁੰਦਾ, ਜਿਹੜਾ ਉਹ ਕੱਪੜੇ ਵੇਚਣ ਵਾਲਾ ਹੁੰਦਾ, ਉਹ ਕੱਪੜੇ ਵੇਚਣ ਵਾਲੇ ਨੂੰ ਦੇ ਦਿੰਦਾ ਤੇ ਉਹਨੂੰ ਪੁੱਛਦਾ ਵੀ ਤੁਹਾਡੀ ਇਹ ਜਗ੍ਹਾ, ਵੀ ਤੁਸੀਂ ਇਸ ਡੇਰੇ ਨੂੰ ਸੰਭਾਲ ਰਹੇ ਆ? ਤੇ ਉਹ ਉਹਦੇ ਮੂੰਹੋਂ ਨਿਕਲ ਜਾਂਦਾ, ਉਹ ਕਹਿੰਦਾ ਵੀ ਹਾਂਜੀ, ਮੈਂ ਹੀ ਇਸ ਡੇਰੇ ਨੂੰ ਸੰਭਾਲਦਾ ਵਾਂ, ਹਨਾ। ਤੇ ਚਲੋ ਇੰਨੀ ਗੱਲ ਉਹ ਕਹਿ ਕੇ ਆਪਦੇ ਦਿਮਾਗ 'ਚ ਇਹ ਗੱਲ ਸੋਚਦਾ ਵੀ ਜਿਵੇਂ ਮੇਰੀ ਸੁੱਖਣਾ ਪੂਰੀ ਹੋਈ, ਵੀ ਕਾਫੀ ਜਾਣੇ ਲੋਕ ਫਿਰਦੇ ਆ ਜਿਹੜੀਆਂ ਆਪਦੀਆਂ ਸੁੱਖਾਂ ਨੂੰ ਲੈ ਕੇ, ਆਪਦੀਆਂ ਮਨ ਦੀਆਂ ਮੁਰਾਦਾਂ ਨੂੰ ਆਪਦੇ ਮਨਾਂ ਦੇ ਵਿੱਚ ਹੀ ਲੈ ਕੇ ਮਰ ਜਾਂਦੇ ਆ। ਤੇ ਮੈਂ ਇਹ ਮਤਲਬ ਕਿ ਇਹ ਜਗ੍ਹਾ ਤੇ ਉਹ ਭਾਈ ਨੂੰ ਕਹਿੰਦਾ ਵੀ ਮੈਂ ਇਸ ਜਗ੍ਹਾ ਤੇ ਇਹ ਪ੍ਰਣ ਕਰਦਾ ਵੀ ਜਿੰਨਾ ਹੋ ਸਕਿਆ ਮੈਂ ਇਸ ਜਗ੍ਹਾ ਦਾ ਨਾਮ ਫੈਲਾਊਂਗਾ ਪਿੰਡਾਂ ਪਿੰਡਾਂ ਦੇ ਵਿੱਚ। ਤੇ ਇੰਨੀ ਗੱਲ ਕਹਿ ਕੇ ਉੱਥੋਂ ਚਲਾ ਜਾਂਦਾ ਤੇ ਆਪਦੇ ਸਕੇ ਸੰਬੰਧੀਆਂ ਦੇ ਵਿੱਚ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਇਸ ਗੱਲ ਦੀ ਢੰਡੋਰੀ ਪਿੱਟ ਦਿੰਦਾ ਉਹ। ਤੇ ਉਹ ਲੋਕਾਂ ਨੂੰ ਕਹਿੰਦਾ, ਉੱਚੀ ਉੱਚੀ ਰੌਲਾ ਪਾਉਂਦਾ ਕਿ ਫਲਾਨੀ ਜਗ੍ਹਾ ਤੇ ਕੋਈ ਫਲਾਨੀ ਜਗ੍ਹਾ ਵਾ ਤੇ ਤੁਸੀਂ ਉੱਥੇ ਜਾਓ ਤੇ ਉੱਥੇ ਤੁਰੰਤ ਹੀ ਤੁਹਾਡੀ ਸੁੱਖਣਾ ਪੂਰੀ ਹੁੰਦੀ ਆ। ਤੇ ਚਲੋ ਲੋਕ ਵੀ ਮਤਲਬ ਕਿ ਜਾਣ ਲੱਗਦੇ ਆ ਉੱਥੇ, ਸੁੱਖਣਾ ਸੁੱਖਦੇ ਆ, ਉਹ ਸੁੱਖਾਂ ਪੂਰੀਆਂ ਹੋਣ ਲੱਗ ਜਾਂਦੀਆਂ। ਤੇ ਉੱਥੇ ਕੁਝ ਕੁ ਟਾਈਮ ਬਾਅਦ ਹੀ ਕਾਫੀ ਵੱਡਾ ਡੇਰਾ ਬਣ ਕੇ ਖੜਾ ਹੋ ਜਾਂਦਾ ਵਾ। ਤੇ ਉਹ ਜਗ੍ਹਾ ਤੇ ਜਿਹੜਾ ਉਹ ਕੱਪੜੇ ਵਾਲਾ ਭਾਈ ਹੁੰਦਾ, ਜਿਹੜਾ ਕੱਪੜੇ ਵੇਚਣ ਵਾਲਾ, ਉਹ ਉੱਥੇ ਮਤਲਬ ਕਿ ਸੇਵਾ ਕਰਨ ਲੱਗ ਜਾਂਦਾ। ਤਾਂ ਉਹਨੂੰ ਬੈਠੇ ਨੂੰ ਉਹ ਚੀਜ਼ ਦੀ ਕਮਾਈ, ਕਿਉਂਕਿ ਜਦੋਂ ਕਿਸੇ ਦੀ ਮਤਲਬ ਕਿ ਸੁੱਖਣਾ ਪੂਰੀ ਹੁੰਦੀ ਆ, ਹਨਾ, ਤੇ ਉਹ ਆਪਣੀ ਸ਼ਰਧਾ ਦੇ ਅਨੁਸਾਰ ਭੇਟਾ ਵੀ ਚੜਾਉਂਦਾ ਵਾ ਤੇ ਉਹ ਸਾਰੀ ਭੇਟਾ ਉਹ ਮਤਲਬ ਕਿ ਉਹ ਇਨਸਾਨ ਦੇ ਕੋਲੇ ਜਾਂਦੀ ਆ। ਤਾਂ ਦੇਖੋ ਉਹ ਉਹਨੂੰ ਬੈਠੇ ਨੂੰ ਹੀ ਕਮਾਈ ਆਉਣ ਲੱਗ ਗਈ। ਤਾਂ ਇਦਾਂ ਹੀ ਉਹਦੇ ਤੇ ਉੱਥੇ ਕਾਫੀ ਜ਼ਿਆਦਾ ਇਕੱਠ ਰਹਿਣ ਲੱਗ ਜਾਂਦਾ, ਕਾਫੀ ਸ਼ਰਧਾਲੂ ਆਉਣ ਲੱਗ ਜਾਂਦੇ। ਉਸੇ ਤਰ੍ਹਾਂ ਉਹ ਇਨਸਾਨ ਦੀ ਵੀ ਸੇਵਾ ਟਹਿਲ ਲੋਕੀ ਕਰਨ ਲੱਗ ਜਾਂਦੇ ਆ ਨਾ ਵੀ ਇਹ ਫਕੀਰ ਆ ਇਸ ਜਗ੍ਹਾ ਤਾਂ ਵੀ ਜੋ ਸੇਵਾ ਇੱਥੇ ਕਰਦਾ ਵਾ। ਇਦਾਂ ਹੀ ਮਤਲਬ ਕਿ ਵਧੀਆ ਉਹਦਾ ਗੁਜ਼ਾਰਾ ਹੋਣ ਲੱਗਾ ਤੇ ਉਹ ਮਤਲਬ ਕਿ ਉਹਨੂੰ ਬੈਠੇ ਨੂੰ ਕਮਾਈ ਆਉਣ ਲੱਗ ਗਈ। ਤਾਂ ਇੱਕ ਦਿਨ ਹੁੰਦਾ ਕਿ ਜਿਹੜੇ ਫਕੀਰ ਕੋਲੇ ਉਹ ਜਾਂਦਾ ਹੁੰਦਾ ਸੀਗਾ ਉਹ ਇਨਸਾਨ, ਉਹਦੀ ਜਿਹੜੀ ਜਗ੍ਹਾ ਹੁੰਦੀ, ਉਹਦਾ ਡੇਰਾ ਹੁੰਦਾ, ਉਹਦੇ ਮੂਹਰ ਦੀ ਲੰਘਦਾ ਹੁੰਦਾ ਤੇ ਉਹਨੂੰ ਵੇਖ ਕੇ ਉਹ ਇਨਸਾਨ ਭੱਜਿਆ ਜਾਂਦਾ ਵਾ ਤੇ ਉਹਦੇ ਪੈਰੀਂ ਪੈ ਜਾਂਦਾ। ਉਹ ਕਹਿੰਦਾ ਵੀ ਫਕੀਰ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਵੀ ਤੁਸੀਂ ਮਤਲਬ ਕਿ ਇਹ ਮੈਨੂੰ ਗਧਾ ਦਿੱਤਾ ਤੇ ਜਿਉਂਦੇ ਜੀ ਵੀ ਇਹਨੇ ਮੇਰਾ ਬਹੁਤ ਸਾਥ ਦਿੱਤਾ, ਜਿਉਂਦੇ ਜੀ ਮੇਰਾ ਬਿਜ਼ਨਸ ਦੇ ਵਿੱਚ ਇਹਨੇ ਵਾਧਾ ਕੀਤਾ, ਤਾਂ ਮਰ ਕੇ ਮੈਨੂੰ ਉਮਰ ਭਰ ਦੀ ਇਹ ਰੋਟੀ ਦੇ ਗਿਆ, ਹਨਾ। ਤੇ ਇੰਨੀ ਗੱਲ ਉਹ ਕਹਿ ਕੇ ਰੋਣ ਲੱਗਦਾ ਵਾ, ਉਹ ਫਕੀਰ ਦੇ ਪੈਰੀਂ ਹੱਥ ਲਾਉਂਦਾ, ਫਕੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤਾਂ ਉਹ ਜਿਹੜਾ ਫਕੀਰ ਹੁੰਦਾ ਵਾ, ਉਹਦੇ ਮਤਲਬ ਕਿ ਉਹ ਮੁਸਕਰਾਉਂਦਾ ਰੱਬ ਵੱਲ ਵੇਖਦਾ ਹਨਾ, ਰੱਬ ਵੱਲ ਵੇਖ ਕੇ ਥੋੜ੍ਹਾ ਜਿਹਾ ਹੱਸਦਾ ਵਾ, ਤਾਂ ਉਹ ਇਨਸਾਨ ਨੂੰ ਅੱਗੋਂ ਕਹਿੰਦਾ, ਉਹ ਕਹਿੰਦਾ ਜਿੱਥੇ ਤੂੰ ਸੇਵਾ ਕਰਨ ਆਉਂਦਾ ਹੁੰਦਾ ਸੀ ਨਾ, ਜਿੱਥੇ ਮੈਂ ਤੈਨੂੰ ਆਹ ਗਧਾ ਦਿੱਤਾ ਸੀਗਾ, ਉਹ ਜਿਹੜੀ ਜਗ੍ਹਾ ਵਾ ਉਹ ਇਹਦੀ ਮਾਂ ਦੀ ਸੀ। ਮਤਲਬ ਕਿ ਉਹ ਜਿਹੜੇ ਗਧੇ ਦੀ ਉੱਥੇ ਜਗ੍ਹਾ ਸੀ, ਉਹਦੀ ਮਾਂ ਦੀ ਉਹ ਜਗ੍ਹਾ ਤੇ ਜਗ੍ਹਾ ਸੀਗੀ ਵੀ ਜਿੱਥੇ ਉਹ ਫਕੀਰ ਬੈਠਾ ਸੀ, ਤਾਂ ਇਹ ਡੱਗੀ ਵਾਲਾ ਭਾਈ ਉੱਥੇ ਸੇਵਾ ਕਰਨ ਲੱਗਦਾ ਸੀ। ਤੇ ਉਹ ਇਹ ਗੱਲ ਸੋਚ ਕੇ ਹੈਰਾਨ ਹੋ ਜਾਂਦਾ ਵੀ ਦੇਖੋ ਹਨਾ, ਵੀ ਮੇਰੇ ਨਾਲ ਕੀ ਹੋ ਗਿਆ, ਵੀ ਮੈਨੂੰ ਤਾਂ ਮੈਂ ਨਾਲੇ ਉਹ ਖੁਸ਼ ਹੁੰਦਾ, ਨਾਲੇ ਉਹ ਹੈਰਾਨ ਹੁੰਦਾ। ਇੰਨੀ ਗੱਲ ਸੁਣ ਕੇ ਉਹ ਆਪਣੇ ਡੇਰੇ ਦੇ ਵਿੱਚ ਵਾਪਸ ਚਲਾ ਜਾਂਦਾ ਤੇ ਜਿਹੜਾ ਉਹ ਫਕੀਰ ਹੁੰਦਾ ਉਹ ਆਪਦੇ ਡੇਰੇ ਤੇ ਚਲਾ ਜਾਂਦਾ। ਇਹ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਆ ਵੀ ਦੋ ਗੱਲਾਂ ਆਪਾਂ ਇਸ story ਤੋਂ ਸਿੱਖ ਸਕਦੇ ਆ, ਵੀ ਇੱਕ ਤਾਂ ਭੇੜ ਚਾਲ ਆ, ਵੀ ਲੋਕੀ ਜਿੱਧਰ ਨੂੰ ਇੱਕ ਭੇਡ ਜਾਂਦੀ ਆ ਪਿੱਛੇ ਸਾਰੀਆਂ ਭੇਡਾਂ। ਉਹ ਗੱਲ ਆ ਵੀ ਜਿੱਥੇ ਲੋਕੀ ਲੱਗਦੇ ਆ ਹਨਾ, ਸਾਰੇ ਹੀ ਉਹਦੇ ਮਗਰ ਜਾਂਦੇ ਵੀ ਹਾਂ ਜੇ ਉਹ ਗਿਆ, ਉਹਦਾ ਕੰਮ ਪੂਰਾ ਹੋਇਆ, ਮੈਂ ਵੀ ਜਾਊਂਗਾ। ਤੇ ਦੂਜੀ ਗੱਲ ਹੁੰਦੀ ਵਿਸ਼ਵਾਸ ਦੀ ਹਨਾ, ਉਹ ਤੁਰੇ ਜਾਂਦੇ ਇਨਸਾਨ ਨੇ ਵਿਸ਼ਵਾਸ ਕਰਕੇ ਉਸ ਜਗ੍ਹਾ ਤੇ, ਚਾਹੇ ਉਹ ਗਧੇ ਦੀ ਹੋਈ ਸੀਗੀ ਜਗ੍ਹਾ, ਦੇਖ ਲਓ ਵੀ ਕੋਈ ਉੱਥੇ ਪਹੁੰਚੇ ਵੀ ਫਕੀਰ ਦੀ ਨਹੀਂ ਸੀ, ਕੋਈ ਉੱਥੇ ਜੋ ਰੱਬ ਦੀ ਮਤਲਬ ਕਿ ਭਗਤੀ ਕਰਦਾ ਸੀਗਾ ਹਨਾ, ਸਾਧੂ, ਕਿਸੇ ਦੀ ਉਹ ਜਗ੍ਹਾ ਨਹੀਂ ਸੀ, ਤਾਂ ਉਹ ਇੱਕ ਜਾਨਵਰ ਦੀ ਜਗ੍ਹਾ ਹਨਾ। ਤੇ ਉੱਥੇ ਉਹਨੇ ਵਿਸ਼ਵਾਸ ਕਰਕੇ ਸੁੱਖਣਾ ਸੁੱਖੀ, ਉਹਦੀ ਸੁੱਖਣਾ ਪੂਰੀ ਹੋਈ ਹਨਾ, ਕਿਉਂਕਿ ਉਹਨੇ ਨਿਹਚਾ ਕੀਤੀ ਹਨਾ। ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਸਕਦਾ ਹਨਾ। ਕਰਨ ਕਰਾਉਣ ਵਾਲਾ ਤਾਂ ਰੱਬ ਹੁੰਦਾ, ਬਾਕੀ ਇਨਸਾਨ ਤਾਂ ਇੱਕ ਮੋਹਰਾ ਬਣ ਜਾਂਦਾ। ਸੋ ਮਿਲਦੇ ਹਾਂ ਕਿਸੇ ਹੋਰ story ਵਿੱਚ, ਧੰਨਵਾਦ।